ਹੁਣ ਪੰਜ ਬੰਦਿਆਂ ਦੇ ਵਿੱਚ ਮੈਂ ਚੋਣ ਲੜਦਾ ਸੀਗਾ, ਮੈਂ ਕਿਸੇ ਦਾ ਨਿੱਜੀ ਤੌਰ ਤੇ ਨਾਂ ਨਹੀਂ ਲੈਂਦਾ ਗਾ। ਮੇਰੀ ਸਾਡੀ ਪਾਰਟੀ ਨੇ ਬਿਲਕੁਲ ਮਦਦ ਨਹੀਂ ਕੀਤੀ, ਮੇਰੀ ਕੀ ਕਿਸੇ ਦੀ ਵੀ ਨਹੀਂ ਹੋਈ ਜੈਤੋ ਹਲਕੇ ਦੇ।
ਤੇ ਪਾਰਟੀ ਚੋਂ ਹੀ ਕਹਿੰਦੇ ਆ ਵੀ ਡੀਸਰ ਤਾਂ ਟਿਕਟ ਦਾ ਭੁੱਖਾ, ਉਹ ਟਿਕਟ ਮੰਗਦਾ, ਇਸ ਕਰਕੇ ਰੌਲਾ ਪਾਉਂਦਾ।
ਪਾਰਟੀ ਨਾਲ ਪਿਆਰ ਆ, ਜੇ ਮੈਂ ਟਿਕਟ ਅਪਲਾਈ ਕਰੂੰਗਾ ਤਾਂ ਸਾਰਿਆਂ ਨੂੰ ਪਤਾ ਲੱਗੂਗਾ, ਠੀਕ ਆ। ਪਰ ਮੈਂ ਇਹ ਗੱਲ ਕਹਿਣਾ ਜ਼ਰੂਰ, ਮੈਂ ਤੁਹਾਡੇ ਨਾਲ ਚੈਨਲ ਤੇ ਵੀ ਕਹਿਣਾ, ਮੈਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਿ ਇਹ ਗੱਲ ਤੁਹਾਡੇ ਨਾਲ ਵਾਅਦਾ ਕਰਦਾ ਵੀ ਐਤਕੀਂ ਨਹੀਂ, ਅਗਲੀ ਵਾਰ ਨੂੰ ਮੈਂ ਫੁੱਲ ਤਿਆਰੀ। ਇੱਕ ਬੰਦੇ ਨੂੰ ਪਾਵਰ ਦੇਣ ਜੀ। ਐਮਸੀ ਇਲੈਕਸ਼ਨ ਦੇ ਵਿੱਚ ਕੀ ਹੋਇਆ ਜੀ, ਜਿਹੜੇ ਬੰਦੇ ਟਿਕਟਾਂ ਲੈ ਕੇ ਗਏ ਸੀਗੇ ਉਹ ਸਾਰੇ ਪਾਰਟੀ ਛੱਡ ਗਏ। ਬਲਾਕ ਪ੍ਰਧਾਨ ਬਣਾਏ ਹੋਏ ਹੈਗੇ ਆ, ਉਹਨਾਂ ਤੇ ਗੱਲ ਛੱਡ ਦੇ ਵੀ ਆਹ ਬਲਾਕ ਪ੍ਰਧਾਨ ਪਿੰਡਾਂ 'ਚੋਂ ਵਿਊ ਲੈ ਲੈਣ ਵੀ ਕਿਹੜਾ ਉਹ ਕਰਨਾ ਜੀ। ਇੱਕ ਤੇ ਹਾਈ ਕਮਾਂਡ ਖੜੇ ਤਾਂ ਕੁਝ ਬਣੂਗਾ ਜੀ, ਨਹੀਂ ਵਰਨਾ ਕਾਂਗਰਸ ਦਾ ਹਾਲ ਮਾੜਾ ਹੀ ਰਹੂਗਾ ਜੀ।
ਹਿੱਤਾਂ ਦੀ ਗੱਲ ਕਰੀਏ, ਤੁਸੀਂ ਵੀ ਇੱਕ ਵਾਰੀ ਪਾਰਟੀ ਛੱਡਤੀ ਸੀਗੀ।
ਮੈਂ ਦੱਸਿਆ ਸੀ ਵੀ ਜਦੋਂ ਰੈਲੀਆਂ 'ਚ ਕੋਈ ਬੰਦਾ ਜਾਂਦਾ ਨਹੀਂ ਹੁੰਦਾ ਸੀਗਾ ਤੇ ਉਹ ਸੜਕ 'ਚ ਖੜ੍ਹ ਕੇ ਕਹਿੰਦੇ ਹੁੰਦੇ ਸੀ ਵੀ ਫਲਾਨੇ ਦਾ ਕੱਲ੍ਹ ਨੂੰ ਰੈਲੀ ਮੈਂ ਜਾਊਂਗਾ, ਜਿਹਨੇ ਮੇਰੇ ਗੋਲੀ ਮਾਰਨੀ ਹੈ ਮਾਰ ਲਓ। ਮੈਂ ਉਹ ਪਰਿਵਾਰ 'ਚੋਂ ਆ, ਜੱਦੀ ਪੁਰਸ਼ੀ ਅਸੀਂ ਕਾਂਗਰਸੀ ਆ।
ਜਦੋਂ ਦੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਬਣਿਆ, ਕੀ ਜੈਤੋ ਵਿੱਚ ਉਹਨਾਂ ਨੇ ਕੋਈ ਆ ਕੇ ਮੀਟਿੰਗ ਕੀਤੀ ਜਾਂ ਜੈਤੋ ਦੇ ਵਰਕਰਾਂ ਨੂੰ ਉਹਨਾਂ ਨੇ ਬੁਲਾਇਆ ਵੀ ਤੁਹਾਡੀ ਕੀ ਸਮੱਸਿਆ, ਜਾਂ ਵਰਕਰਾਂ ਨੇ ਉਹਨਾਂ ਤੱਕ ਕਦੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਤੇ ਉਦੋਂ ਬਾਅਦ ਚਲੋ ਹਾਈ ਕਮਾਂਡ ਨੇ ਦਰਸ਼ਨ ਢਿੱਲਵਾਂ ਨੂੰ ਟਿਕਟ ਦਿੱਤੀ ਜੀ, ਤੇ ਉਦੋਂ ਉਹਨਾਂ ਦਾ ਅੱਧਾ ਸਮਾਂ ਤਾਂ ਰੁੱਸਿਆਂ ਨੂੰ ਮਨਾਉਣ ਤੇ ਹੀ ਲੰਘ ਗਿਆ। ਉਹ ਵੀ ਗਰੁੱਪਿੰਗ ਦਾ ਨੁਕਸਾਨ ਬਹੁਤ ਜ਼ਿਆਦਾ ਪਾਰਟੀ ਨੂੰ ਹੋਇਆ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਵਿਧਾਨ ਸਭਾ ਦੀਆਂ ਜਿਹੜੀਆਂ 2027 ਦੇ ਵਿੱਚ ਚੋਣਾਂ ਹੋਣੀਆਂ, ਉਹਨਾਂ ਦੀ ਰਾਜਨੀਤੀ ਦਾ ਮਾਹੌਲ ਥੋੜੀ ਥੋੜੀ ਗਰਮਾਹਟ ਆਉਣੀ ਸ਼ੁਰੂ ਹੋ ਗਈ ਹੈ। ਭਾਵੇਂ ਮਾਹੌਲ ਸਰਦੀ ਦਾ, ਪਰ ਰਾਜਨੀਤਿਕ ਮਾਹੌਲ ਗਰਮ ਹੋਣਾ ਸ਼ੁਰੂ ਹੋ ਗਈ ਹੈ, ਕਿਉਂਕਿ ਬੀਤੇ ਲੰਘੇ ਸਮੇਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤਾਤ ਦੇ ਵਿੱਚ ਸੀਟਾਂ ਮਿਲੀਆਂ, ਕਾਂਗਰਸ ਪਾਰਟੀ ਦੂਸਰੇ ਨੰਬਰ ਤੇ ਰਹੀ, ਅਕਾਲੀ ਦਲ ਦਾ ਵੀ ਰਿਵਾਈਵਲ ਥੋੜਾ ਥੋੜਾ ਹੁੰਦਾ ਨਜ਼ਰ ਆਇਆ, ਉਹ ਵੀ ਤੀਸਰੇ ਨੰਬਰ ਤੇ ਰਹੇ। ਪਰ ਜੇਕਰ ਗੱਲ ਕਰੀਏ ਵਿਧਾਨ ਸਭਾ ਹਲਕਾ ਜੈਤੋ ਦੀ, ਤਾਂ ਇੱਥੇ ਕਾਂਗਰਸ ਪਾਰਟੀ ਦੀ ਜਦੋਂ ਆਪਾਂ ਸਪੈਸੀਫਿਕਲੀ ਗੱਲ ਕਰਦੇ ਹਾਂ ਤਾਂ ਉਹਦਾ ਨਿਘਾਰ ਲਗਾਤਾਰ ਹੁੰਦਾ ਨਜ਼ਰ ਆ ਰਿਹਾ ਹੈ। 2017 ਦੀ ਚੋਣ 'ਚ ਵੀ ਕਾਂਗਰਸ ਪਾਰਟੀ ਪਿਛੜਦੀ ਨਜ਼ਰ ਆਈ, 22 'ਚ ਵੀ ਪਿਛੜਦੀ ਨਜ਼ਰ ਆਈ, ਤੇ ਜਿਹੜੀਆਂ ਹੁਣ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਉਹਦੇ ਵਿੱਚ ਇੱਕ ਵੀ ਸੀਟ ਕਾਂਗਰਸ ਪਾਰਟੀ ਨਹੀਂ ਲਿਜਾ ਸਕੀ। ਅੱਜ ਸਾਡੇ ਨਾਲ ਹੋਣਗੇ ਕਾਂਗਰਸ ਪਾਰਟੀ ਦੇ ਐਸਸੀ ਸੈੱਲ ਦੇ ਸਟੇਟ ਕੋਆਰਡੀਨੇਟਰ ਬਲਕਰਨ ਸਿੰਘ ਡੀਸਰ ਸੂਰਕੁਰੀ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਤੋਂ ਜਾਣਾਂਗੇ ਕਿ ਕਾਂਗਰਸ ਪਾਰਟੀ ਦਾ ਇਸ ਪੱਧਰ ਤੇ ਹਲਕਾ ਜੈਤੋ ਦੇ ਵਿੱਚ ਨਿਘਾਰ ਹੋਣਾ ਕਿਉਂ ਹੈ? ਕਿਉਂਕਿ ਇੱਥੇ ਜਦੋਂ ਇਹ ਹਲਕਾ ਜੈਤੋ ਵਿਧਾਨ ਸਭਾ 2012 ਦੇ ਵਿੱਚ ਪਹਿਲੀ ਚੋਣ ਹੁੰਦੀ ਹੈ ਤਾਂ ਇੱਥੇ ਬਹੁਤ ਦਿੱਗਜ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਗੁਰਦੇਵ ਸਿੰਘ ਬਾਦਲ, ਉਹਨਾਂ ਨੂੰ ਹਰਾ ਕੇ ਕਾਂਗਰਸ ਦੇ ਜੋਗਿੰਦਰ ਸਿੰਘ ਪੰਜਗਰਾਈ ਜਿੱਤਦੇ ਆ, ਪਰ ਉਸ ਤੋਂ ਬਾਅਦ ਇਹ ਲਗਾਤਾਰ ਨਿਘਾਰ ਵੱਲ ਜਾਂਦੀ ਨਜ਼ਰ ਆ ਰਹੀ ਹੈ ਕਾਂਗਰਸ ਪਾਰਟੀ। ਸਵਾਗਤ ਹੈ ਡੀਸਰ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਰਦਾਰ ਜਗਮੀਤ ਸਿੰਘ ਨੀਟਾ ਜੀ ਤੁਹਾਡੀ। ਤੁਸੀਂ ਜਿਹੜੀ ਸਾਡੀ ਪਾਰਟੀ ਦਾ ਦਿਨੋਂ ਦਿਨ ਗ੍ਰਾਫ ਡਾਊਨ ਹੁੰਦਾ, ਤੁਹਾਡਾ ਹੀ ਜ਼ਰੀਆ ਹੁੰਦਾ ਕਿ ਜਿਹੜੀ ਸਾਡੀ ਆਵਾਜ਼ ਆ ਜਾਂ ਸਾਡੀ ਆਮ ਵਰਕਰਾਂ ਦੀ ਸੁਣਵਾਈ ਆ, ਉਹ ਤੁਹਾਡੇ ਜ਼ਰੀਏ ਹੀ ਸਾਡੀ ਹਾਈ ਕਮਾਂਡ ਤੱਕ ਪਹੁੰਚਦੀ ਆ। ਸੋ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤੁਸੀਂ ਆਪ ਦਾ ਕੀਮਤੀ ਸਮਾਂ ਸਾਨੂੰ ਦਿੱਤਾ।
ਡੀਸਰ ਬਾਈ ਜੀ, ਇੱਕ ਪਾਸੇ ਕਾਂਗਰਸ ਦੂਸਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਅੱਪ ਹੁੰਦੀ ਨਜ਼ਰ ਆਈ, ਜੈਤੋ ਦੇ ਵਿੱਚ ਕਾਂਗਰਸ ਜਮਾਂ ਹੀ ਹਾਸ਼ੀਏ ਤੇ ਚਲੀ ਗਈ। ਇਹ ਕੀ ਕਾਰਨ ਲੱਗਦਾ? ਤੁਸੀਂ ਬਹੁਤ ਚਿਰ ਦੇ ਦੇਰ ਦੇ ਪਾਰਟੀ ਨਾਲ ਜੁੜੇ ਹੋਏ ਹੋ, ਕੰਮ ਕਰ ਰਹੇ ਹੋ, ਕੀ ਕਾਰਨ ਲੱਗਦਾ, ਕਿਹੜੀਆਂ ਕਮੀਆਂ ਰਹਿ ਗਈਆਂ ਜਿਹੜੀਆਂ ਜੈਤੋ ਦੇ ਵਿੱਚ ਖਾਸ ਕਰਕੇ ਕਾਂਗਰਸ ਇੰਨੇ ਹਾਸ਼ੀਏ ਤੇ ਚਲੀ ਗਈ?
ਦੇਖੋ ਜੀ, ਸੱਚ ਹਮੇਸ਼ਾ ਕੜਵਾ ਹੁੰਦਾ ਤੇ ਜੇ ਆਪਾਂ ਅਸਲੀਅਤ ਤੋਂ ਭੱਜਾਂਗੇ, ਕਿਸੇ ਅਸਲੀਅਤ ਤੋਂ ਮੁਨਕਰ ਹੋਣਾ ਵੀ ਇਹ ਚੰਗੇ ਬੰਦੇ ਦੀ ਨਿਸ਼ਾਨੀ ਨਹੀਂ ਹੁੰਦੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜੈਤੋ ਦੇ ਵਿੱਚ ਜਿਹੜੀ ਗੁੱਟਬਾਜ਼ੀ ਆ, ਉਹ ਆਮ ਵਰਕਰ ਤੋਂ ਲੈ ਕੇ ਤੇ ਉੱਪਰਲੇ ਲੀਡਰਾਂ ਤੱਕ ਦੇਖਣ ਨੂੰ ਮਿਲਦੀ ਹੈ। ਆਪਾਂ ਸਾਰੇ ਪੰਜਾਬ ਨੂੰ ਛੱਡ ਕੇ ਵਿਧਾਨ ਸਭਾ ਹਲਕਾ ਜੇ ਜੈਤੋ ਦੀ ਗੱਲ ਕਰੀਏ, ਜਦੋਂ ਪਹਿਲੀ ਵਾਰੀ ਸਰਦਾਰ ਜੋਗਿੰਦਰ ਸਿੰਘ ਪੰਜਗਰਾਈ ਇੱਥੋਂ ਚੋਣ ਲੜੇ ਸੀ, ਬਹੁਤ ਵਧੀਆ ਪ੍ਰਦਰਸ਼ਨ ਰਿਹਾ ਸੀ, ਚੰਗੀ ਵੋਟ 'ਤੇ ਜਿੱਤੇ ਸੀ। ਜਿਹੜੇ ਉਪ ਮੁੱਖ ਮੰਤਰੀ ਦੇ ਕੈਂਡੀਡੇਟ ਹੁੰਦੇ ਸੀ, ਸਾਬਕਾ ਮੰਤਰੀ ਰਹੇ ਪੰਜ ਵਾਰੀ, ਉਹ ਹਲਕਾ ਪੰਜਗਰਾਈ ਤੋਂ MLA ਬਣੇ ਸਰਦਾਰ ਗੁਰਦੇਵ ਸਿੰਘ ਬਾਦਲ, ਉਹ ਆਪਦੀਆਂ ਸਪੀਚਾਂ 'ਚ ਕਹਿੰਦੇ ਹੁੰਦੇ ਸੀ ਕਿ ਜਿਹੜਾ ਛੱਪੜ 'ਚੋਂ ਝੋਟਾ ਕੱਢਣਾ ਇਹ ਆਮ ਬੰਦੇ ਦੀ ਵੱਸ ਦੀ ਗੱਲ ਨਹੀਂ ਗੀ। ਅਤੇ ਉਦੋਂ ਜੋਗਿੰਦਰ ਸਿੰਘ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਉਹ ਛੱਪੜ 'ਚੋਂ ਝੋਟਾ ਕੱਢਿਆ ਸੀਗਾ। ਅਤੇ ਜੈਤੋ ਨੂੰ ਵੈਸੇ ਹੀ ਵੀ ਅਸੀਂ ਛੋਟੇ ਛੋਟੇ ਸੁਣਦੇ ਆ ਰਹੇ ਹਾਂ। ਰਿਪਜੀਤ ਦੇ ਇਲੈਕਸ਼ਨ ਦੀ ਗੱਲ ਕਰੀਏ ਤਾਂ ਉਦੋਂ ਸਭ ਤੋਂ ਜ਼ਿਆਦਾ ਜਿਹੜੀ ਵੋਟ ਸੀਗੀ, ਜਦੋਂ ਸਾਡੀ ਵਿਧਾਨ ਸਭਾ ਕੋਟਕਪੂਰਾ ਹੁੰਦੀ ਸੀ, ਉਦੋਂ ਜੈਤੋ ਹਲਕੇ ਨੂੰ ਮੁੱਢ ਤੋਂ ਹੀ ਕਾਂਗਰਸ ਦੀ ਵੋਟ ਮੰਨਿਆ ਜਾਂਦਾ ਸੀਗਾ। ਅਤੇ ਹੁਣ ਜੇ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਇਹਨੂੰ ਇਹ ਜਾਣਿਆ ਜਾਂਦਾ ਵੀ ਇਹ ਤਾਂ ਬਹੁਤ ਪਛੜਿਆ ਹਲਕਾ ਹੈਗਾ, ਨਾ ਹੀ ਇਹਦੇ 'ਚ ਕੋਈ ਜਿੰਨੇ ਵੀ ਕਾਂਗਰਸ ਦੇ ਇੱਥੇ ਆਪ ਮੁਹਾਰੇ ਜਾਂ ਹਾਈ ਕਮਾਂਡ ਨੇ ਸਾਡੇ 'ਤੇ ਥੋਪੇ ਹੈਗੇ ਆ, ਉਹ ਕਿਸੇ ਨੇ ਵੀ ਕਿਸੇ ਵਰਕਰ ਲਈ ਧਿਆਨ ਨਹੀਂ ਦਿੱਤਾ, ਉਹ ਸਿਰਫ ਆਪਦੇ ਨਿੱਜੀ ਹਿੱਤਾਂ ਤੱਕ ਸੀਮਿਤ ਰਹੇ ਆ।
ਜੇਕਰ ਆਪਾਂ ਇੱਥੋਂ ਤੁਸੀਂ ਗੱਲ ਕੀਤੀ ਵੀ ਕਾਂਗਰਸ ਦੇ ਜਿਹੜੇ ਹਾਈ ਕਮਾਂਡ ਨੇ ਥੋਪੇ ਹੋਏ ਆ, ਕਿ ਹਾਈ ਕਮਾਂਡ ਹਰ ਜਗ੍ਹਾ ਤੇ ਹੀ ਚਾਰ ਚਾਰ ਉਮੀਦਵਾਰ ਦੱਸਦੀ ਹੈ ਵੀ ਚਾਰ ਚਾਰ ਹਲਕਾ ਇੰਚਾਰਜ ਹੋਣਗੇ? ਜਿਵੇਂ ਇੱਥੇ ਮੁਹੰਮਦ ਸਦੀਕ ਦੇ ਪਰਿਵਾਰ ਚੋਂ ਉਹ ਵੀ ਦਾਅਵੇਦਾਰੀ ਪੇਸ਼ ਕਰਦੇ ਆ, ਪਿਛਲੀ ਚੋਣ ਲੜ ਚੁੱਕੇ ਦਰਸ਼ਨ ਢਿੱਲਵਾਂ ਵੀ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਆ, ਮਾਸਟਰ ਬਲਦੇਵ ਸਿੰਘ ਜਿਹੜੇ ਆ ਉਹ ਵੀ ਦਾਅਵੇਦਾਰੀ ਪੇਸ਼ ਕਰ ਰਹੇ ਆ, ਪ੍ਰਕਾਸ਼ ਸਿੰਘ ਭੱਟੀ ਵੀ ਦਾਅਵੇਦਾਰੀ ਪੇਸ਼ ਕਰ ਰਹੇ ਆ। ਹਰ ਹਲਕੇ 'ਚ ਇਦਾਂ ਕਿ ਸਿਰਫ ਜੈਤੋ 'ਚ ਹੀ ਤੁਹਾਡੀ ਹਾਈ ਕਮਾਂਡ ਨੇ ਇਹੋ ਜਿਹਾ ਕੁਝ ਕੀਤਾ ਹੋਇਆ?
ਹੁਣ ਮੈਂ ਤੁਹਾਨੂੰ ਕਹਿਣਾ, ਉਹ ਕਹਿੰਦੇ ਹੁੰਦੇ ਮਾੜੇ ਦੀ ਜਨਾਨੀ ਸਾਰਿਆਂ ਦੀ ਭਾਬੀ। ਐਸਸੀ ਹਲਕਾ ਜਿਹੜਾ ਵੀ ਕੋਈ ਬੰਦਾ
ਨਹੀਂ, ਰਿਜ਼ਰਵ ਹਲਕਾ ਕਿਹੜਾ ਜੈਤੋ ਹੀ ਇਕੱਲਾ ਇੱਕ ਹੈ, ਇੱਥੇ 33% ਰਿਜ਼ਰਵੇਸ਼ਨ ਹੈ।
ਨਹੀਂ, ਉਹੀ ਤਾਂ ਹੁਣ ਗੱਲ ਕਰਨ ਲੱਗੇ ਆ ਜੀ ਆਪਾਂ। ਜਦੋਂ ਜੋਗਿੰਦਰ ਸਿੰਘ ਇੱਥੋਂ ਜਾ ਵੜੇ, ਇੱਥੇ ਸਦੀਕ ਸਾਹਿਬ ਕੀ ਐਂਟਰੀ ਹੋ ਗਈ ਜੀ। ਚਲੋ ਉਦੋਂ ਬਾਅਦ ਇੱਕ ਮੁੰਡਾ ਲਵਲੀ ਭੱਟੀ ਵੀ ਆ ਗਿਆ, ਉਹਨੂੰ ਵੀ ਅਸੀਂ ਤਾਂ ਐਕਸੈਪਟ ਕੀਤਾ ਜੀ। ਤੇ ਉਦੋਂ ਬਾਅਦ ਚਲੋ ਹਾਈ ਕਮਾਂਡ ਨੇ ਦਰਸ਼ਨ ਢਿੱਲਵਾਂ ਨੂੰ ਟਿਕਟ ਦਿੱਤੀ ਜੀ। ਤੇ ਉਦੋਂ ਉਹਨਾਂ ਦਾ ਅੱਧਾ ਸਮਾਂ ਤਾਂ ਰੁੱਸਿਆਂ ਨੂੰ ਮਨਾਉਣ 'ਤੇ ਹੀ ਲੰਘ ਗਿਆ। ਉਹ ਵੀ ਗਰੁੱਪਿੰਗ ਦਾ ਨੁਕਸਾਨ ਬਹੁਤ ਜ਼ਿਆਦਾ ਪਾਰਟੀ ਨੂੰ ਹੋਇਆ, ਮਹਿਜ਼ 15-16 ਹਜ਼ਾਰ 'ਤੇ ਅਸੀਂ ਸਮਟ ਕੇ ਰਹਿ ਗਏ। ਉਦੋਂ ਬਾਅਦ ਐਮਪੀ ਇਲੈਕਸ਼ਨ ਦੇ ਵਿੱਚ ਤਾਂ ਸਾਡੇ ਤੋਂ ਬਿਲਕੁਲ ਵੇ ਵੀ ਨਹੀਂ ਬਣ ਸਕੀ। ਉਦੋਂ ਵੇ ਵੀ ਚਲੋ ਲੋਕਾਂ ਦਾ ਰੁਝਾਨ ਹੀ ਪੰਥਕ ਧਿਰ ਨੂੰ, ਜਮਾਤ ਨੂੰ ਦੇ ਦਿੱਤਾ ਗਿਆ। ਸਾਰਾ ਜਿੰਨਾ ਵੀ ਆਪਾਂ ਕਹਿ ਦਈਏ ਵੋਟ ਬੈਂਕ ਸੀਗਾ ਜਿਹੜਾ ਵੀ ਕਾਂਗਰਸ ਦਾ ਸੀ, ਭਾਵੇਂ ਅਕਾਲੀ ਦਲ ਦਾ ਸੀ, ਭਾਵੇਂ ਆਮ ਆਦਮੀ ਦਾ ਸੀਗਾ, ਉਹ ਆਮ ਆਦਮੀ ਪਾਰਟੀ ਨੇ ਬੜੇ ਬੜੇ ਇੱਥੇ ਕਲਾਕਾਰ ਲਿਆ ਕੇ ਜਾਂ ਕਮੇਡੀਅਨ, ਬੜੇ ਵੱਡੇ ਫਿਲਮੀ ਸਟਾਰ ਲਿਆ ਕੇ ਦੇਖ ਲਏ, ਪਰ ਉਹ ਜਿਹੜਾ ਉਹਨਾਂ ਦਾ ਕੋਈ ਇਫੈਕਟ ਸੀਗਾ ਨਹੀਂ ਚੱਲ ਸਕਿਆ ਹੈਗਾ। ਪਰ ਫਿਰ ਵੀ ਲੋਕਾਂ ਨੇ ਪੰਥਕ ਧਿਰ ਨੂੰ ਨੁਮਾਇੰਦਗੀ ਕਰਨ ਦਾ, ਜਿਨ੍ਹਾਂ ਨੂੰ ਸ਼ਹੀਦ ਕਿਹਾ ਗਿਆ ਵੀ ਉਹਨਾਂ ਸ਼ਹੀਦਾਂ ਪਰਿਵਾਰ ਚੋਂ ਲੋਕਾਂ ਨੇ ਉਹਨਾਂ ਨੂੰ ਥਾਂ ਦਿੱਤਾ। ਪਰ ਫਿਰ ਵੀ ਜਿਹੜੇ ਕਾਂਗਰਸ ਦੇ ਵਰਕਰ ਆ ਉਹਨਾਂ ਨੇ ਬਹੁਤ ਜ਼ਿਆਦਾ ਲੜਾਈ ਲੜੀ ਆ, ਬੂਥ ਪੱਧਰ 'ਤੇ ਜਾਂ ਪਿੰਡ ਪੱਧਰ 'ਤੇ ਜਾਂ ਆਪਾਂ ਸ਼ਹਿਰ 'ਚ ਬੈਠੇ ਹੈਗੇ ਆ, ਇੱਥੇ ਜਿਹੜੇ ਪੱਕੇ ਕਾਂਗਰਸੀ ਉਹ ਪੱਕੇ ਆ, ਜਿਹੜੇ ਲੀਡਰ ਆਪਦੇ ਆਪ 'ਚ ਬਣੇ ਵੇ ਆ ਉਹ ਆਈ ਵਾਰੀ ਜਦੋਂ ਤਾਂ ਆਪਦੀ ਗੱਲ ਆਉਂਦੀ ਆ ਉਦੋਂ ਕਾਂਗਰਸ ਦੀ ਗੱਲ ਕਰਦੇ ਆ, ਜਦੋਂ ਉਹਨਾਂ ਦੇ ਜਿਹੜਾ ਇਹ ਗਰੁੱਪਿਜ਼ਮ ਬਣੇ ਵੇ ਆ ਉਦੋਂ ਉਹ ਇਹ ਚੀਜ਼ ਤੋਂ ਮੁਨਕਰ ਹੋ ਜਾਂਦੇ ਆ ਵੀ ਅਸੀਂ ਕਾਂਗਰਸੀ ਨਹੀਂ ਗੇ, ਇਹ ਪਾਰਟੀ ਸਾਡੇ ਨਾਲ ਧੋਖਾ ਕਰ ਰਹੀ ਆ, ਹਾਲਾਂਕਿ ਉਹ ਪਾਰਟੀ ਨਾਲ ਧੋਖਾ ਕਰਦੇ ਆ। ਜੇ ਹੁਣ ਆਪਾਂ ਗੱਲ ਕਰ ਲਈਏ ਤਾਂ ਸਭ ਤੋਂ ਜ਼ਿਆਦਾ ਜਿਹੜਾ ਖਮਿਆਜਾ ਹੁਣ ਸਾਨੂੰ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਂ ਚੁਣਿਆ, ਜਿਹੜੇ ਸਾਡੇ ਅਥਾਰਟੀ ਲੈਟਰ ਹੁੰਦੇ ਆ, ਜਿਹਨੂੰ ਅਸੀਂ ਪੰਜਾਬੀ 'ਚ ਟਿਕਟ ਬੋਲਦੇ ਆ, ਸਾਨੂੰ ਤਾਂ ਸਮਝ ਨਹੀਂ ਆਉਂਦੀ ਸੀਗੀ, ਜਿਨ੍ਹਾਂ 'ਚ ਮੈਂ ਵੀ ਸੀਗਾ, ਵੀ ਉਹ ਸਾਨੂੰ ਦੇਣੇ ਕਿਹਨੇ ਆ। ਅਸੀਂ ਹਾਈ ਕਮਾਂਡ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ 4-5 ਜਾਣੇ ਆ, ਦੇਖੋ ਮੈਂ ਨਹੀਂ ਕਹਿੰਦਾ ਗਾ ਵੀ ਇੱਥੇ ਤੁਸੀਂ ਇਕੱਲੇ ਲਵਲੀ ਭੱਟੀ ਨੂੰ ਲਾ ਦਿਓ ਜਾਂ ਦਰਸ਼ਨ ਢਿੱਲਵਾਂ ਨੂੰ ਲਾ ਦਿਓ ਜਾਂ ਪ੍ਰਕਾਸ਼ ਭੱਟੀ ਨੂੰ ਲਾ ਦਿਓ ਜਾਂ ਸਦੀਕ ਨੂੰ ਲਾ ਦਿਓ, ਜਿਹਨੂੰ ਵੀ ਲਾਉਣਾ ਠੀਕ ਆ। ਕਿਹਾ ਜਾਂਦਾ ਵੀ ਟਿਕਟ ਮੰਗਣਾ ਹਰੇਕ ਦਾ ਹੱਕ ਆ, ਪਰ ਵਰਕਰ ਕਿਹਦੇ ਕੋਲੇ ਜਾਣ ਯਾਰ? ਸਾਡੇ ਕੋਲੇ ਮਾਸਟਰ ਬਲਦੇਵ ਆ ਜਾ ਵੜਿਆ, ਸਾਡਾ ਉਹ ਵੀ ਲੀਡਰ ਆ, ਪ੍ਰਕਾਸ਼ ਭੱਟੀ ਜੀ ਆ ਗਏ, ਉਹ ਵੀ ਸਾਡੇ ਲੀਡਰ ਆ। ਕਿਉਂਕਿ ਕਾਂਗਰਸ ਹਾਈ ਕਮਾਂਡ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਪੰਜਾਂ ਚਾਰਾਂ ਚੋਂ ਇੱਕ ਬੰਦੇ ਨੂੰ ਜਿਹਨੂੰ ਮਰਜ਼ੀ ਸਾਡੀ ਬਾਂਹ ਫੜਾ ਦਿਓ।
ਤੇ ਦੂਜੀ ਗੱਲ ਰਹਿ ਗਈ, ਜਿਹੜਾ ਬੰਦਾ ਇੱਥੇ ਗਰੁੱਪ ਖੜਾ ਕਰਦਾ, ਹਾਈ ਕਮਾਂਡ ਜਾਂ ਤਾਂ ਉਹਨੂੰ ਬਾਹਰ ਦਾ ਰਸਤਾ ਦਿਖਾ ਦੇ ਜਾਂ ਇਹ ਤਾੜਨਾ ਕਰ ਦੇ ਵੀ ਤੁਸੀਂ ਐਸੇ ਨਾਲ ਚੱਲੋਗੇ ਜਾਂ ਤੁਸੀਂ ਆਪਦਾ ਕੋਈ ਅਗਲਾ ਘਰ ਦੇਖ ਲਓ। ਮੇਰੀ ਹਾਈ ਕਮਾਂਡ ਨੂੰ ਹੱਥ ਬੰਨ੍ਹ ਕੇ ਅਪੀਲ ਆ ਕਿ ਅਸੀਂ ਦੇਖ ਲਏ ਆ ਸਾਰੇ। ਪਹਿਲੀ ਗੱਲ ਤਾਂ ਸਾਨੂੰ ਬਲੱਡ, ਯੰਗ ਬਲੱਡ ਦੇ ਵਿੱਚੋਂ ਕੋਈ ਨੌਜਵਾਨ ਆਗੂ ਨੂੰ ਕੋਈ ਇੱਥੇ ਆਗੂ ਲਾਇਆ ਜਾਵੇ ਔਰ ਉਹਨੂੰ ਫੁੱਲ ਪਾਵਰ ਦਿੱਤੀ ਜਾਵੇ। ਜਿਹੜੇ ਪੰਜ ਚਾਰ ਤੁਰੇ ਫਿਰਦੇ ਹੈਗੇ ਆ, ਸਾਰੇ ਆਪ ਮੁਹਾਰੇ ਹਲਕਾ ਇੰਚਾਰਜ ਲਿਖੀ ਜਾਂਦੇ ਹੈਗੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਹਾਈ ਕਮਾਂਡ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਚੋਣਾਂ ਦੇ ਵਿੱਚ ਥੋੜ੍ਹਾ ਸਮਾਂ ਰਹਿ ਗਿਆ, ਬੰਦੇ ਨੇ ਮਿਹਨਤ ਵੀ ਕਰਨੀ ਆ, ਲੋਕਾਂ ਦੇ ਗਿਲੇ ਸ਼ਿਕਵੇ ਵੀ ਆ। ਸਭ ਤੋਂ ਵੱਧ ਇੱਥੇ ਸਾਡੀ ਜੈਤੋ ਦੇ ਵਿੱਚ ਗਰੁੱਪਬਾਜੀ ਆ, ਉਹਨੂੰ ਖਤਮ ਕਰਕੇ ਹਾਈ ਕਮਾਂਡ ਨੂੰ ਚਾਹੀਦਾ ਵੀ ਸਾਰਿਆਂ ਨੂੰ ਇਕੱਠੇ ਤੋਰੇ, ਤਾਂ ਫੇਰ ਕੋਈ ਕਾਂਗਰਸ ਪਾਰਟੀ ਦਾ ਇੱਥੋਂ ਵਧੀਆ ਕੋਈ ਸਟਰੋਂਗ ਕੈਂਡੀਡੇਟ ਸਾਨੂੰ ਦਿੱਤਾ ਜਾਵੇ ਵੀ ਜਿਹੜਾ ਇੱਕ ਬੰਦਾ ਹੀ ਨੁਮਾਇੰਦਗੀ ਕਰੂਗਾ। ਹੁਣ ਪੰਜ ਬੰਦਿਆਂ ਦੇ ਵਿੱਚ ਮੈਂ ਚੋਣ ਲੜਦਾ ਸੀਗਾ, ਮੈਂ ਕਿਸੇ ਦਾ ਨਿੱਜੀ ਤੌਰ ਤੇ ਨਾਂ ਨਹੀਂ ਲੈਂਦਾ ਗਾ, ਮੇਰੀ ਸਾਡੀ ਪਾਰਟੀ ਨੇ ਬਿਲਕੁਲ ਮਦਦ ਨਹੀਂ ਕੀਤੀ, ਮੇਰੀ ਕੀ ਕਿਸੇ ਦੀ ਵੀ ਨਹੀਂ ਹੋਈ ਜੈਤੋ ਹਲਕੇ ਦੇ ਵਿੱਚ। ਹੋਈ ਕਦੋਂ ਨਹੀਂ? ਉਹ ਕਹਿੰਦਾ ਇਹ ਦਰਸ਼ਨ ਢਿੱਲਵਾਂ ਦਾ ਬੰਦਾ, ਕੋਈ ਕਹਿੰਦਾ ਇਹ ਪ੍ਰਕਾਸ਼ ਭੱਟੀ ਦਾ ਬੰਦਾ, ਕੋਈ ਕਹਿੰਦਾ ਇਹ ਮੁਹੰਮਦ ਸਦੀਕ ਦਾ ਬੰਦਾ, ਕੋਈ ਕਹਿੰਦਾ ਇਹ ਲਵਲੀ ਭੱਟੀ ਦਾ ਬੰਦਾ, ਕੋਈ ਕਹਿੰਦਾ ਮਾਸਟਰ ਬਲਦੇਵ ਦਾ। ਇੱਥੇ ਹੁਣ ਸੁਣਨ ਚ ਆਇਆ ਵੀ ਕੋਈ ਸ਼ਾਇਦ ਕੋਈ ਬਾਹਰੋਂ ਆਵੇ। ਅਸੀਂ ਪਹਿਲਾਂ ਰੌਲਾ ਇਸੇ ਗੱਲ ਤੇ ਪਾਉਂਦੇ ਰਹੇ ਵੀ ਸਾਨੂੰ ਇੱਕ ਲੋਕਲ ਉਮੀਦਵਾਰ ਦਿੱਤਾ ਜਾਵੇ। ਅਸੀਂ ਲੋਕਲ ਉਮੀਦਵਾਰ ਤਾਂ ਲੈ ਲਿਆ,
ਪਰ ਲੋਕਲ ਤੇ ਵੀ ਪਾਰਟੀ ਤੁਹਾਡੀ ਖੁਸ਼ ਨਹੀਂ ਹੋਈ ਨਾ, ਲੋਕਲ ਵੀ ਬੁਰੀ ਤਰ੍ਹਾਂ ਹਾਰਿਆ।
ਹਾਰਿਆ ਤਾਂ ਬੁਰੀ ਤਰ੍ਹਾਂ ਹੈ ਜੀ, ਉਹ ਚਲੋ ਤੁਹਾਨੂੰ ਦੱਸੀ ਜਾਂਦੇ ਜੀ ਗਰੁੱਪ ਦੇ ਕਰਕੇ ਹੋ ਗਿਆ ਜੀ। ਮੈਂ ਇਹੀ ਤਾਂ ਅਸੀਂ ਅਪੀਲ ਕਰਦੇ ਹਾਂ ਜੀ, ਇੱਕ ਬੰਦੇ ਨੂੰ ਪਾਵਰ ਦੇਣ ਜੀ। ਐਮਸੀ ਇਲੈਕਸ਼ਨ ਦੇ ਵਿੱਚ ਕੀ ਹੋਇਆ ਜੀ, ਜਿਹੜੇ ਬੰਦੇ ਟਿਕਟਾਂ ਲੈ ਕੇ ਗਏ ਸੀਗੇ ਉਹ ਸਾਰੇ ਪਾਰਟੀ ਛੱਡ ਗਏ ਜੀ। ਪੰਜੇ ਤੋਂ ਬਣੇ ਹੋਏ ਐਮਸੀ ਉਹ ਟਿਕਟਾਂ ਲੈ ਕੇ ਜੀ ਬਾਅਦ ਚ ਬਦਲ ਗਏ ਜੀ। ਉਹ ਜਿਹੜੇ ਸਹੀ ਵਰਕਰ ਸੀਗੇ ਜੀ ਉਹ ਅੱਜ ਖੜੇ ਆ ਜੀ ਨਾਲ। ਜਿਹੜੇ ਬੰਦਿਆਂ ਨੂੰ 20-20 ਕੇ ਟਿਕਟਾਂ ਦਿੱਤੀਆਂ ਸੀਗੀਆਂ ਜੀ, ਉਹ ਬੰਦੇ ਅੱਜ ਪਾਰਟੀ ਛੱਡ ਕੇ ਜਾ ਵੜੇ ਜੀ। ਹਾਈ ਕਮਾਂਡ ਵੀ ਇੱਥੇ ਇਕੱਲੀ ਕੀ ਕਰੇ ਜੀ? ਜਿੰਨਾ ਚਿਰ ਕੋਈ ਯੂਥ ਨੂੰ ਅੱਗੇ ਆਉਣਾ ਚਾਹੀਦਾ ਜੀ। ਅਸੀਂ ਤਾਂ ਕਹਿੰਦੇ ਹਾਈ ਕਮਾਂਡ ਕਿਸੇ ਵਧੀਆ ਬੰਦੇ ਨੂੰ ਇੱਥੇ, ਯੰਗ ਬਲੱਡ ਵਾਲੇ ਬੰਦੇ ਨੂੰ ਕਿਸੇ ਨੂੰ ਅੱਗੇ ਲਾ ਦੇ।
ਯੰਗ ਬਲੱਡ ਨਾਲ ਹਾਈ ਗਰੁੱਪਿਜ਼ਮ ਖਤਮ ਹੋ ਜਾਊਗਾ? ਕਿਉਂਕਿ ਜਿਹੜਾ ਗਰੁੱਪਿਜ਼ਮ ਬਣਿਆ ਹੋਇਆ, ਗਰੁੱਪਬਾਜੀ ਇੱਥੇ ਹੈਗੀ ਆ, ਉਹ ਤਾਂ ਜਦੋਂ ਹਾਈ ਕਮਾਂਡ ਨੇ ਟਿਕਟ ਦੇ ਦਿੱਤੀ ਦਰਸ਼ਨ ਸਿੰਘ ਢਿੱਲਵਾਂ ਨੂੰ, ਤੇ ਉਹਦਾ ਵੀ ਗਰੁੱਪਿਜ਼ਮ ਹੋਣ ਕਰਕੇ ਉਹਦਾ ਵੀ ਵਿਰੋਧ ਹੋਇਆ, ਉਹਨਾਂ ਨੂੰ ਵੀ ਉਹ ਟਿਕਟ ਨਹੀਂ ਪਈ। ਤੁਸੀਂ ਦੱਸਦੇ ਹੋ ਵੀ ਉਹਨਾਂ ਨੂੰ ਤਾਂ ਰੁੱਸਿਆਂ ਨੂੰ ਹੀ ਮਨਾਉਂਦੇ ਰਹਿ ਗਏ, ਉਹ ਤਾਂ ਲੋਕਾਂ ਤੱਕ ਪਹੁੰਚ ਹੀ ਨਹੀਂ ਸਕੇ। ਫਿਰ ਗਰੁੱਪਿਜ਼ਮ ਖਤਮ ਕਿਵੇਂ ਹੋਊਗਾ? ਇਹ ਯੂਥ ਕੋਈ ਲੀਡਰ ਆ ਕੇ ਉਹਨਾਂ ਦੇ ਗਰੁੱਪ ਨੂੰ ਤੋੜ ਦੂਗਾ ਜਾਂ ਉਹਨਾਂ ਨੂੰ ਸਮਝਾ ਲੂਗਾ?
ਜਿਹੜੀ ਸਾਡੀ ਹਾਈ ਕਮਾਂਡ ਆਈ, ਦੇਖੋ ਇਹ ਤਾਂ ਹੈ ਨਹੀਂ ਗਾ ਜੀ ਵੀ ਹਾਈ ਕਮਾਂਡ ਦੀ ਕੋਈ ਗੱਲ ਮੋੜ ਦੇ। ਹਾਈ ਕਮਾਂਡ ਸਿਰਫ ਆਪਦਾ ਇੱਕ ਕੀਮਤੀ ਘੰਟਾ ਦੇ ਦੇ ਜੀ ਜੈਤੋ ਨੂੰ, ਸਾਰੇ ਗਰੁੱਪਾਂ ਨੂੰ ਸੱਦ ਲੈਣ ਜੀ, ਸਾਰੇ ਜਣਿਆਂ ਨੂੰ, ਉਹਨਾਂ ਨੂੰ ਉੱਥੇ ਜਿੰਨਾ ਚਿਰ ਅਨਾਉਂਸ ਨਹੀਂ ਕਰਦੇ ਵੀ ਆਹ ਬੰਦਾ ਜੈਤੋ ਤੋਂ ਚੋਣ ਲੜੂਗਾ ਜੀ, ਬੋਲੋ ਵੀ ਆਹ ਬੰਦਾ ਤੁਹਾਨੂੰ ਮਨਜ਼ੂਰ ਆ ਜਾਂ ਨਹੀਂ ਹੈ ਜੀ, ਹੱਥ ਖੜੇ ਕਰਾ ਲੈਣ, ਗਰੁੱਪਿੰਗ ਦਾ ਖਤਮ ਕਰਨ ਦੀ। ਸਰਕਾਰ ਸੀਗੀ, ਦੇਖੋ ਕਿਸੇ ਨੂੰ ਬਲਾਕ ਸੰਮਤੀ ਦੀ ਚੇਅਰਮੈਨੀ, ਕੋਈ ਬਲਾਕ ਸੰਮਤੀ ਮੈਂਬਰ, ਕੋਈ ਪੰਚ ਸਰਪੰਚ, ਸਰਕਾਰ ਨਾਲ ਹੀ ਬਣਨੇ ਆ ਜੀ, ਤੇ ਸਰਕਾਰ ਬਣੂਗੀ ਜੀ ਐਮਐਲਏ ਨਾਲ। ਜੇ ਗਰੁੱਪਿੰਗ ਟੁੱਟੂਗੀ, ਗੁੱਟਬਾਜੀ ਤੋਂ ਕਾਂਗਰਸ ਪਾਰਟੀ ਖਾਸ ਕਰਕੇ ਜੈਤੋ ਵਾਲੀ ਦੂਰ ਹੋਊਗੀ ਤਾਂ ਹੀ ਆ। ਇਹ ਸਾਡੇ ਨਾਲ ਦਾ ਹਲਕਾ ਕੋਟਕਪੂਰਾ ਲੱਗਦਾ, ਉੱਥੇ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਸੀ ਇਹ ਵੀ ਗਰੁੱਪ ਕਰਕੇ। ਇਹ ਹਾਈ ਕਮਾਂਡ ਨੂੰ ਚਾਹੀਦੇ ਵੀ 5-5 4-4 ਜਿਹੜੇ ਕੈਂਡੀਡੇਟ ਆ ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਜਿਹੜਾ ਆਮ ਵਰਕਰ ਆ, ਮੈਂ ਵੀ ਗੱਲ ਕਰਦਾ, ਅੱਧਿਆਂ ਨੂੰ ਮੇਰੀ ਗੱਲ ਵੀ ਚੁੱਭੂਗੀ ਵੀ ਇਹਨੂੰ ਕੀ ਲੋੜ ਆ ਬੋਲਣ ਦੀ, ਪਰ ਕਿਸੇ ਨੂੰ ਤਾਂ ਅੱਗੇ ਆਉਣਾ ਹੀ ਪਊਗਾ, ਕਿਸੇ ਨੂੰ ਤਾਂ ਪਾਰਟੀ ਦੀ ਗੱਲ ਕਰਨੀ ਪਊਗੀ। ਮੇਰਾ ਕਿਸੇ ਨਾਲ ਨਿੱਜੀ ਵਿਰੋਧ ਨਹੀਂਗਾ, ਆਪਾਂ ਜਿਹੜੀ ਜੱਗ ਲੱਗਦੀ ਗੱਲ ਆ ਉਹੀ ਕਰਦੇ ਆ ਵੀ ਜੇ ਪਾਰਟੀ ਨੂੰ ਆਪਾਂ ਤਕੜਾ ਕਰਨਾ ਤਾਂ ਜਿਹੜੀ ਗੁੱਟਬੰਦੀ ਆ ਉਹਨੂੰ ਜੈਤੋ 'ਚ ਖਤਮ ਕੀਤਾ ਜਾਵੇ, ਚਾਹੇ ਇਹਨਾਂ ਚਾਰਾਂ ਪੰਜਾਂ 'ਚੋਂ ਸਾਨੂੰ ਕੋਈ ਕੈਂਡੀਡੇਟ ਦੇ ਦਿੱਤਾ ਜਾਵੇ, ਠੀਕ ਆ। ਨਵਾਂ ਤਾਂ ਸਾਡੇ ਤੇ ਨਾ ਹੀ ਥੋਪਿਆ ਜਾਵੇ, ਕਿਉਂਕਿ ਨਵੇਂ ਬੰਦੇ ਨੂੰ ਨਾ ਹੀ ਤਾਂ ਪਤਾ ਹੁੰਦਾ ਜੀ। ਹੁਣ ਅਸੀਂ ਕਿੰਨੇ ਸਾਲਾਂ ਦੇ ਮਿਹਨਤ ਕਰਦੇ ਜੀ, ਨਵੇਂ ਬੰਦੇ ਨੂੰ ਕੀ ਪਤਾ ਜੀ। ਉਹਨੂੰ ਤਾਂ ਜਿਹਨੇ ਜੀ ਹਜ਼ੂਰੀ ਕਰਤੀ ਜੀ, ਜਾਂ ਜਿਹੜੇ ਚੜ੍ਹਾਵੇ ਚੜ੍ਹ ਜਾਂਦੇ ਆ ਜੀ, ਉਹ ਬੰਦੇ ਨੇੜੇ ਹੋ ਜਾਂਦੇ ਜੀ, ਮਿਹਨਤ ਕਰਨ ਵਾਲੇ ਹੋਰ ਬੰਦੇ ਹੁੰਦੇ ਆ ਜੀ, ਉਹ ਹੋ ਜਾਂਦੇ ਆ। ਹਾਈ ਕਮਾਂਡ ਨੂੰ ਅਸੀਂ ਇਹੀ ਬੇਨਤੀ ਕਰਦੇ ਵੀ ਇਹਨਾਂ ਪੰਜਾਂ ਚਾਰਾਂ ਚੋਂ ਸਾਨੂੰ ਇੱਕ ਦੇ ਲੜ ਫੜਾ ਦਿਓ, ਜਿਹਦਾ ਮਰਜ਼ੀ ਫੜਾ ਦਿਓ, ਇੱਕ ਨੂੰ ਕਹਿ ਦਿਓ ਵੀ ਆਹ ਬੰਦੇ ਦੀ ਗੱਲ 'ਚ ਕੋਈ ਬੰਦਾ ਇੰਟਰਫੇਅਰ ਨਹੀਂ ਕਰੂਗਾ। ਜਾਂ ਹਾਈ ਕਮਾਂਡ ਬਲਾਕ ਪ੍ਰਧਾਨਾਂ ਤੇ ਛੱਡ ਦੇ ਗੱਲ, ਵੀ ਜਿਹੜੇ ਤਿੰਨ ਬਲਾਕ ਪ੍ਰਧਾਨ ਬਣਾਏ ਹੋਏ ਹੈਗੇ ਆ ਉਹਨਾਂ ਤੇ ਗੱਲ ਛੱਡ ਦੇ ਵੀ ਆਹ ਬਲਾਕ ਪ੍ਰਧਾਨ ਪਿੰਡਾਂ 'ਚੋਂ ਵਿਊ ਲੈ ਲੈਣ ਵੀ ਕਿਹੜਾ ਉਹ ਕਰਨਾ ਜੀ। ਇੱਕ ਤੇ ਹਾਈ ਕਮਾਂਡ ਖੜੇ ਤਾਂ ਕੁਝ ਬਣੂਗਾ ਜੀ, ਨਹੀਂ ਵਰਨਾ ਕਾਂਗਰਸ ਦਾ ਹਾਲ ਮਾੜਾ ਹੀ ਰਹੂਗਾ ਜੀ।
ਜੇ ਬਲਾਕ ਪ੍ਰਧਾਨ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਤਾਂ ਜਿਹੜੇ ਜਿਵੇਂ ਤੁਹਾਡੇ ਵਰਗੇ ਵਰਕਰ ਹੈ, ਉਹ ਤਾਂ ਇਸ ਗੱਲੋਂ ਨਿਰਾਸ਼ ਹੈ ਵੀ ਸਾਨੂੰ ਤਾਂ ਪੁੱਛਦਾ ਹੀ ਕਿਉਂ ਨਹੀਂ। ਜਿਹੜੇ ਕੱਟੜ ਵਰਕਰ ਹੈ, ਜਿਹੜੇ ਟਕਸਾਲੀ ਵਰਕਰ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਤਾਂ ਇਸ ਗੱਲੋਂ ਚੁੱਪ ਬੈਠੇ ਵੀ ਸਾਨੂੰ ਤਾਂ ਕਿਸੇ ਨੇ ਪੁੱਛਣਾ ਨਹੀਂ, ਇਸ ਲਈ ਜਿਹੜਾ ਮਰਜ਼ੀ ਆ ਜਾਏ, ਸਾਡੀ ਤਾਂ ਕੋਈ ਗੱਲਬਾਤ ਨਹੀਂ।
ਆਪਾਂ ਇਹ ਜਿੰਨਾ ਚਿਰ ਹਾਈ ਕਮਾਂਡ ਇਕੱਠੇ ਨਹੀਂ ਕਰਦੀ ਗੀ ਜੀ ਸਾਰੇ ਬੰਦਿਆਂ ਨੂੰ, ਓਨਾ ਚਿਰ ਇਹ ਜਿਹੜੀ ਗੁੱਟਬੰਦੀ ਦਾ ਸ਼ਿਕਾਰ ਆਮ ਪਬਲਿਕ ਹੁੰਦੀ ਆ। ਦੇਖੋ ਵੱਡੇ ਬੰਦਿਆਂ ਦੇ ਤਾਂ ਨੁਕਸਾਨ ਨਹੀਂ ਹੁੰਦੇ ਗੇ, ਪਿੰਡ ਪੱਧਰ ਤੇ ਵੇਖੀਏ, ਬੂਥ ਪੱਧਰ ਤੇ ਵੇਖੀਏ, ਜਿਹੜੇ ਬੰਦੇ ਲੜਾਈਆਂ ਲੜਦੇ ਆ, ਜਾਂ ਆਪਾਂ ਕਹਿ ਦਈਏ ਵੀ ਜਦੋਂ ਵੀ ਕੋਈ ਪਾਰਟੀ ਦੀ ਗੱਲ ਕਰਦਾ, ਸੱਚੀ ਗੱਲ ਕਰਦਾ, ਥੱਲੇ ਕਮੈਂਟ ਲੋਕਾਂ ਦੇ ਇਹੋ ਜਿਹੇ ਆ ਜਾਂਦੇ ਆ, ਠੀਕ ਆ। ਲੋਕੀ ਆਪਦੇ ਨਿੱਜੀ ਹਿੱਤਾਂ ਨੂੰ ਭੁੱਲ ਕੇ ਜਿੰਨਾ ਚਿਰ ਪਾਰਟੀ ਦੀ ਗੱਲ ਨਹੀਂ ਕਰਨਗੇ, ਓਨਾ ਚਿਰ ਜੈਤੋ ਦਾ ਬੁਰਾ ਹਾਲ ਰਹੂਗਾ ਜੀ।
ਨਿੱਜੀ ਹਿੱਤਾਂ ਦੀ ਗੱਲ ਕਰੀਏ, ਤੁਸੀਂ ਵੀ ਇੱਕ ਵਾਰੀ ਪਾਰਟੀ ਛੱਡਤੀ ਸੀਗੀ।
ਹਾਂ, ਮੈਂ ਜ਼ਰੂਰ ਛੱਡੀ ਸੀਗੀ ਜੀ ਪਾਰਟੀ, ਆਪਾਂ ਪਾਰਟੀ ਛੱਡ ਗਏ ਸੀਗੇ। ਮੇਰੀ ਥੋੜ੍ਹੀ ਬਹੁਤੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਨਾਲ ਨੇੜਤਾ ਸੀਗੀ ਜੀ। ਚਲੋ ਮੇਰੀ ਛੋਟੀ ਉਮਰ ਸੀ, ਮੈਂ ਮਹਿਸੂਸ ਕੀਤਾ ਉਹ ਬੀਜੇਪੀ 'ਚ ਚਲੇ ਗਏ ਜੀ ਤੇ ਮੈਂ ਨਾਲ ਦੀ ਨਾਲ ਹੀ ਵਾਪਸ ਆ ਗਿਆ ਸੀਗਾ ਜੀ। ਚਲੋ ਮੇਰੀ ਏਜ ਛੋਟੀ ਸੀਗੀ ਜੀ। ਵੈਸੇ ਕਹਿੰਦੇ ਹੁੰਦੇ ਆ, ਮੇਰਾ ਦਾਦਾ ਪੜਦਾਦਾ ਕਾਂਗਰਸੀ ਸੀਗਾ ਜੀ ਪੁਰਾਣੇ, ਤੇ ਮੇਰੇ ਦਾਦਾ ਜੀ ਨੇ ਬਹੁਤ ਪਾਰਟੀ ਲਈ, ਜਿਨ੍ਹਾਂ ਦਿਨਾਂ ਦੇ ਵਿੱਚ ਸਾਡੇ ਹਰਦਿਆਲ ਸਿੰਘ ਰਿਆਸਤੀ ਆ, ਉਹਨਾਂ ਨੂੰ ਪਤਾ ਨਹੀਂ ਸੀਗਾ ਮੈਂ ਸਰਦਾਰ ਭੰਗਾ ਸਿੰਘ ਦਾ ਪੁੱਤਰ ਹਾਂ। ਉਹਨਾਂ ਨੇ ਦੱਸਿਆ ਸੀ ਵੀ ਜਦੋਂ ਰੈਲੀਆਂ 'ਚ ਕੋਈ ਬੰਦਾ ਜਾਂਦਾ ਨਹੀਂ ਹੁੰਦਾ ਸੀਗਾ ਤੇ ਉਹ ਸੜਕ 'ਚ ਖੜ੍ਹ ਕੇ ਕਹਿੰਦੇ ਹੁੰਦੇ ਸੀ ਵੀ ਫਲਾਨੇ ਥਾਂ ਕੱਲ੍ਹ ਨੂੰ ਰੈਲੀ, ਮੈਂ ਜਾਊਂਗਾ, ਜਿਹਨੇ ਮੇਰੇ ਗੋਲੀ ਮਾਰਨੀ ਆ ਮਾਰ ਲਓ। ਮੈਂ ਉਹ ਪਰਿਵਾਰ 'ਚੋਂ ਆ, ਜੱਦੀ ਪੁਰਸ਼ੀ ਅਸੀਂ ਕਾਂਗਰਸੀ ਹਾਂ। ਤੇ ਉਹ ਕਈ ਵਾਰੀ ਬੰਦੇ ਤੋਂ ਛੋਟੀ ਉਮਰ 'ਚ ਭੁੱਲ ਹੋ ਜਾਂਦੀ ਆ। ਮੈਂ ਸਿਰਫ ਇੱਕ ਮਹੀਨਾ ਪਾਸੇ ਗਿਆ ਪਾਰਟੀ ਤੋਂ, ਮਹੀਨੇ ਬਾਅਦ ਮੈਂ ਵਾਪਸ ਆ ਗਿਆ ਸੀਗਾ ਜੀ।
ਮਹੀਨੇ ਬਾਅਦ ਪਤਾ ਲੱਗ ਗਿਆ ਵੀ ਮੇਰੀ ਇਹੀ ਪਾਰਟੀ।
ਹਾਂਜੀ, ਉਹ ਕੋਈ ਨਹੀਂ, ਕਈ ਵਾਰੀ ਬੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਗੀ। ਜੇ ਆਪਾਂ ਇੱਕ ਮਹੀਨੇ ਵਾਲੀ ਮਿਹਨਤ ਨੂੰ ਆਪਣੇ ਨੂੰ ਅੱਖੋਂ ਪਰੋਖੋ ਕਰ ਸਕਦੇ ਹਾਂ, ਜੇ ਅਸੀਂ ਇੰਨੇ ਸਾਲ ਮਿਹਨਤ ਕੀਤੀ ਆ ਪਾਰਟੀ, ਉਹਦਾ ਕਿਹੜਾ ਸਾਡਾ ਮੁੱਲ ਪਾਇਆ ਗਿਆ ਜੀ।
ਮੁੱਲ ਦੀ ਗੱਲ ਕਰੀਏ, ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ, ਜਦੋਂ ਦੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਬਣਿਆ, ਕੀ ਜੈਤੋ ਵਿੱਚ ਉਹਨਾਂ ਨੇ ਕੋਈ ਆ ਕੇ ਮੀਟਿੰਗ ਕੀਤੀ ਜਾਂ ਜੈਤੋ ਦੇ ਵਰਕਰਾਂ ਨੂੰ ਉਹਨਾਂ ਨੇ ਬੁਲਾਇਆ ਵੀ ਤੁਹਾਡੀ ਕੀ ਸਮੱਸਿਆ, ਜਾਂ ਵਰਕਰਾਂ ਨੇ ਉਹਨਾਂ ਤੱਕ ਕਦੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਸਵਾਲ ਤਾਂ ਤੁਹਾਡਾ ਬਹੁਤ ਵਧੀਆ ਜੀ। ਜਦੋਂ ਕੋਈ ਵੀ ਪ੍ਰੋਗਰਾਮ ਹੁੰਦਾ ਜੀ, ਉਹ ਤਾਂ ਜੀ ਸਾਰੇ ਫਰੀਦਕੋਟ ਹੁੰਦੇ ਆ ਜੀ ਜਾਂ ਕੋਟਕਪੂਰੇ ਹੋ ਜਾਂਦਾ ਜੀ। ਜੈਤੋ ਦੇ ਵਿੱਚ ਅੱਜ ਤੱਕਰ ਪ੍ਰਧਾਨ ਬਣਿਆ ਨੂੰ ਪੰਜਵਾਂ ਸਾਲ ਚੱਲ ਪਿਆ ਜੀ, ਚੌਥਾ ਪੰਜਵਾਂ ਸਾਲ ਚੱਲ ਪਿਆ ਜੀ। ਤੇ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਅਸੀਂ ਅਪੀਲ ਕਰਦੇ ਹਾਂ ਜੀ, ਕੱਲ੍ਹ ਨੂੰ ਕੋਈ ਵੀ ਪ੍ਰਧਾਨ ਬਣਦਾ ਜੀ, ਉਹ ਜੈਤੋ ਦਾ ਜ਼ਰੂਰ ਸੋਚਣ ਜੀ। ਸਾਡੇ ਜ਼ਿਲ੍ਹੇ ਦੀ ਹਾਈ ਕਮਾਂਡ ਨੂੰ ਵੀ ਸਾਡੀ ਇਹੀ ਬੇਨਤੀ ਹੈ ਜੀ ਵੀ ਸਾਨੂੰ ਜ਼ਰੂਰ ਕਿਤੇ ਨਾ ਕਿਤੇ ਇੱਕ ਫਰੰਟ ਤੇ ਲਿਆ ਕੇ ਇੱਕ ਛੱਤ ਥੱਲੇ ਇਕੱਠਾ ਕੀਤਾ ਜਾਵੇ ਜੀ। ਫਿਰ ਸਾਡੀ ਜੈਤੋ 'ਚ ਕੋਈ ਪੁੱਛਗਿੱਛ ਹੋ ਸਕਦੀ ਆ, ਨਹੀਂ ਤਾਂ ਜੈਤੋ 'ਚ ਬਹੁਤ ਜ਼ਿਆਦਾ ਜ਼ਿਆਦਤੀਆਂ ਹੋਈਆਂ, ਬਹੁਤ ਜ਼ਿਆਦਾ ਧੱਕੇ ਹੋਏ ਆ। ਜੈਤੋ ਦੇ ਵਰਕਰਾਂ ਨੂੰ ਤਾਂ ਇਹ ਕਹਿ ਕੇ ਚੁੱਪ ਕਰਾਇਆ ਜਾਂਦਾ ਵੀ ਚੁੱਪ ਕਰ ਜਾਓ, ਤੁਹਾਡੀ ਬਾਂਹ ਨਹੀਂ ਕਿਸੇ ਨੇ ਫੜਨੀ। ਸਰਪੰਚੀ ਇਲੈਕਸ਼ਨ ਦੇ ਵਿੱਚ ਸਾਡੇ ਕਈ ਬੰਦੇ ਤਾਂ ਸਿਲੰਡਰ ਕਰ ਗਏ ਸੀਗੇ ਤੇ ਜਿਹੜੇ ਮੇਰੇ ਵਰਗੇ ਬੋਲਦੇ ਸੀਗੇ ਉਹਨਾਂ ਨੂੰ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਹੈਗਾ। ਠੀਕ ਆ, ਜੇ ਆਪਾਂ ਪਰਸਨਲੀ ਜਾਈਏ ਤਾਂ ਮੈਂ ਵੀ 4-5 ਦਿਨ ਘਰੇ ਨਹੀਂ ਸੁੱਤਾ ਗਾ। ਕੀ ਕੁਛ ਹੋਇਆ ਜੈਤੋ ਦੇ ਵਿੱਚ। ਕਦੇ ਵੀ ਲੋਕ ਜਿਹੜਾ ਸਾਡਾ ਮੌਜੂਦਾ ਹਲਕਾ ਇੰਚਾਰਜ ਆ, ਉਹਨਾਂ ਨੂੰ ਪ੍ਰਦਰਸ਼ਨ ਵਧਾਉਣੇ ਚਾਹੀਦੇ ਆ, ਮਿਹਨਤ ਹੋਰ ਕਰਨ ਦੀ ਲੋੜ ਆ। ਠੀਕ ਆ, ਇਹ ਕਈ ਬੰਦੇ ਕਹਿੰਦੇ ਆ ਵੀ ਹਲਕਾ ਇੰਚਾਰਜ ਦੀ ਕੋਈ ਪੋਸਟ ਨਹੀਂ ਹੁੰਦੀ ਕਾਂਗਰਸ 'ਚ। ਚਲੋ ਆਪਾਂ ਇਹ ਗੱਲ ਨਾਲ ਐਗਰੀ ਹਾਂ, ਪਰ ਜਿਹੜਾ ਬੰਦਾ ਇਲੈਕਸ਼ਨ ਲੜ ਲੇ ਜਾਂ ਪਾਰਟੀ ਦੇ ਸੁਨੇਹੇ ਲੱਗਦੇ ਹੋਣ ਵੀ ਉਹੀ ਹਲਕਾ ਇੰਚਾਰਜ ਹੈਗਾ। ਪਰ ਆਪਾਂ ਤਾਂ ਇਹ ਅਪੀਲ ਕਰਦੇ ਵੀ ਜਿਹੜੇ 5-4 ਜਣੇ ਬਣੇ ਫਿਰਦੇ ਆ, ਸਾਰਿਆਂ ਚੋਂ ਇੱਕ ਨੂੰ ਜਿਹੜੇ ਨੂੰ ਮਰਜ਼ੀ ਕਹਿ ਦੇਣ। ਵੈਸੇ ਤਾਂ ਸਾਡੀ ਹਾਈ ਕਮਾਂਡ ਨੂੰ ਅਪੀਲ ਆ ਕੋਈ ਜਿਹੜਾ ਮੁੰਡਾ ਥੋੜ੍ਹਾ ਜਿਹਾ ਫਾਈਨੈਂਸ਼ਲੀ ਵੀ ਤਕੜਾ ਹੋਵੇ, ਸਭ ਤੋਂ ਵੱਡੀ ਪਾਰਟੀ ਨੂੰ ਚਲਾਉਣ ਵਾਸਤੇ ਪੈਸੇ ਦੀ ਲੋੜ।
ਤੁਸੀਂ ਆਪ ਦਾ ਦਾਅਵੇਦਾਰੀ ਆਪ ਹੀ ਛੱਡ ਰਹੇ ਹੋ।
ਨਹੀਂ, ਦੇਖੋ, ਚਲੋ ਮੈਂ ਆਪਦੀ ਦਾਅਵੇਦਾਰੀ ਨਹੀਂ ਛੱਡ ਰਿਹਾ ਹੈਗਾ। ਦੇਖੋ, ਮੇਰੀ ਤਾਂ ਹਜੇ ਏਜ ਬਹੁਤ ਘੱਟ ਹੈਗੀ ਹੈ ਜੀ, ਨਾ ਹੀ ਮੇਰੇ ਕੋਲ ਇੰਨੇ ਪੈਸੇ ਹੈਗੇ ਆ ਜੀ। ਐਮਐਲਏ ਬਣਨ ਵਾਸਤੇ ਪੈਸੇ ਬਹੁਤ ਚਾਹੀਦੇ ਆ ਜੀ।
ਨਹੀਂ, ਉਹ ਇੱਛਾ ਤਾਂ ਹੁੰਦੀ ਹੈ।
ਨਹੀਂ, ਇੱਛਾ ਕਿਹਨੂੰ ਨਹੀਂ ਗੀ ਜੀ? ਇੱਛਾ ਮੈਂ ਪ੍ਰਗਟਾਉਣਾ ਜੀ ਜ਼ਰੂਰ, ਔਰ ਮੈਂ ਪਰਮਾਤਮਾ ਨੇ ਚਾਹਿਆ ਤਾਂ ਇੱਕ ਵਾਰੀ ਆਪਾਂ ਟਿਕਟ ਮੰਗਾਂਗੇ ਜ਼ਰੂਰ ਜੀ, ਪਰ ਇਸ ਵਾਰ ਨਹੀਂ ਮੰਗੂਗਾ ਮੈਂ, ਇਸ ਵਾਰ ਨਹੀਂ ਮੰਗੂਗਾ ਮੈਂ। ਮੈਂ ਅਗਲੀ ਵਾਰ ਨੂੰ ਮੈਂ ਛੋਟਾ ਜਿਹਾ ਕੋਈ ਕਾਰੋਬਾਰ ਕਰ ਰਿਹਾ, ਜੇ ਮੇਰੇ ਕੋਲ ਚਾਰ ਪੈਸੇ ਹੋਏ। ਹੁਣ ਜਦੋਂ ਬੰਦੇ ਕੋਲੇ ਗੱਡੀ 'ਚ ਤੇਲ ਪਾਉਣ ਨੂੰ ਪੈਸੇ ਨਾ ਹੋਣਗੇ, ਐਵੇਂ ਆਪਦੇ ਆਪ ਐਵੇਂ ਤੁਸੀਂ ਤੁਰੇ ਫਿਰੋ, ਕੋਈ ਉਹ ਵੀ ਤੁਕ ਨਹੀਂ। ਚਾਰ ਲੋਕ ਤੁਹਾਨੂੰ ਕਹਿਣ ਵੀ, ਤੁਹਾਡਾ ਮਾਨ ਸਨਮਾਨ ਵੀ ਹੋਵੇ, ਤੁਸੀਂ ਲੋਕਾਂ ਦੇ ਕੰਮ ਵੀ ਕਰਾਏ ਹੋਣ। ਹਜੇ ਮੇਰੀ ਇਹ ਇੱਛਾ ਜ਼ਰੂਰ ਆ, ਪਰ ਮੇਰੀ ਇਸ ਵਾਰ ਕੋਈ ਮਨਸ਼ਾ ਨਹੀਂ ਗਾ ਵੀ ਮੈਂ ਟਿਕਟ ਅਪਲਾਈ ਕਰਾਂ, ਤੇ ਮੈਂ ਕਰਨੀ ਵੀ ਨਹੀਂ ਗੀ। ਮੈਂ ਇਹ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ ਵੀ ਮੈਂ ਇਹ ਪ੍ਰੋਮਿਸ ਆ ਮੇਰਾ ਵੀ ਮੈਂ ਐਤਕੀਂ ਦਾਅਵੇਦਾਰੀ ਨਹੀਂ ਪੇਸ਼ ਕਰੂੰਗਾ, ਅਗਲੀ ਵਾਰ ਮੈਂ ਛੱਡੂੰਗਾ ਨਹੀਂ। ਐਤਕੀਂ ਨਹੀਂ ਪੇਸ਼ ਕਰਨੀ ਤੇ ਅਗਲੀ ਵਾਰ ਮੈਂ ਛੱਡੂੰਗਾ ਨਹੀਂ।
ਤੁਹਾਡੇ ਪਾਰਟੀ ਚੋਂ ਹੀ ਕਹਿੰਦੇ ਆ ਵੀ ਡੀਸਰ ਤਾਂ ਟਿਕਟ ਦਾ ਭੁੱਖਾ, ਉਹ ਟਿਕਟ ਮੰਗਦਾ, ਇਸ ਕਰਕੇ ਰੌਲਾ ਪਾਉਂਦਾ।
ਨਹੀਂ, ਮੈਨੂੰ ਪਾਰਟੀ ਨਾਲ ਪਿਆਰ ਆ, ਜੇ ਮੈਂ ਟਿਕਟ ਅਪਲਾਈ ਕਰੂੰਗਾ ਤਾਂ ਸਾਰਿਆਂ ਨੂੰ ਪਤਾ ਲੱਗੂਗਾ, ਠੀਕ ਆ। ਪਰ ਮੈਂ ਇਹ ਗੱਲ ਕਹਿਣਾ ਜ਼ਰੂਰ, ਮੈਂ ਤੁਹਾਡੇ ਨਾਲ ਚੈਨਲ ਤੇ ਵੀ ਕਹਿਣਾ, ਮੈਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਿ ਇਹ ਗੱਲ ਤੁਹਾਡੇ ਨਾਲ ਵਾਅਦਾ ਕਰਦਾ ਵੀ ਐਤਕੀਂ ਨਹੀਂ, ਅਗਲੀ ਵਾਰ ਨੂੰ ਮੈਂ ਫੁੱਲ ਤਿਆਰੀ 'ਚ। ਐਤਕੀਂ ਨਹੀਂ, ਐਤਕੀਂ ਮੈਂ ਜਿਹੜੀਆਂ ਪਾਰਟੀ ਦੀਆਂ ਜਿੰਨਾ ਜੋ ਮੈਨੂੰ ਥੋੜ੍ਹੀ ਬਹੁਤੀ ਦਿੱਤਾ ਗਿਆ, ਜੋ ਵੀ ਮਾਨ ਸਨਮਾਨ, ਮੈਂ ਉਹਦੇ ਅਧੀਨ ਹਰੇਕ ਪਾਰਟੀ ਦੇ ਚੰਡੀਗੜ੍ਹ ਵੀ ਜਾਈਦਾ, ਜੇ ਕਿਤੇ ਧਰਨਾ ਹੋਵੇ ਉੱਥੇ ਵੀ ਜਾਈਦਾ, ਜੇ ਪਾਰਟੀ ਦਾ ਕੋਈ ਜ਼ਿਲ੍ਹਾ ਲੈਵਲ ਦਾ ਪ੍ਰੋਗਰਾਮ ਹੁੰਦਾ ਜਾਂ ਬਲਾਕ ਪੱਧਰ ਦਾ ਵੀ ਹੁੰਦਾ, ਮੈਂ ਹਰੇਕ ਥਾਂ ਜਾਂਦਾ ਜੀ, ਤੁਸੀਂ ਦੇਖਦੇ ਆ। ਪਰ ਮੈਂ ਇਸ ਵਾਰ ਨਹੀਂ, ਅਗਲੀ ਵਾਰ ਮੈਂ ਜ਼ਰੂਰ ਪੂਰੇ ਕੌਨਫੀਡੈਂਸ ਨਾਲ ਮਿਹਨਤ ਕਰੂੰਗਾ। ਜੇ ਹਾਈ ਕਮਾਂਡ ਨੇ ਚਾਹਿਆ ਤੇ ਜ਼ਰੂਰ, ਵਾਹਿਗੁਰੂ ਨੇ ਚਾਹਿਆ ਤੇ ਆਪਾਂ ਲੜਾਂਗੇ ਜ਼ਰੂਰ। ਜੇ ਪਾਰਟੀ ਟਿਕਟ ਦਊਗੀ ਤਾਂ ਛੱਡਦੇ ਨਹੀਂ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ।
Thank you ਬਾਈ ਜੀ, ਮਿਹਰਬਾਨੀ ਜੀ।
ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।